ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਚੰਗੇ ਭਲੇ ਜਿਉਂਦੇ ਬੰਦੇ ਨੂੰ ਕਾਗਜ਼ਾਂ ਦੇ ਵਿੱਚ ਮਰਿਆ ਹੋਇਆ ਸਾਬਿਤ ਕਰ ਦਿੱਤਾ। ਦਰਅਸਲ ਪੈਸਾ ਕੀ ਕੁਝ ਨਹੀਂ ਕਰਵਾ ਦਿੰਦਾ, ਇਸ ਦੀ ਮਿਸਾਲ ਉਦੋਂ ਦੇਖਣ ਨੂੰ ਮਿਲੀ ਜਦੋਂ ਫਿਰੋਜ਼ਪੁਰ ਦੇ ਰਹਿਣ ਵਾਲੇ ਇੱਕ ਸ਼ਖਸ ਨੂੰ ਜਿਉਂਦੇ ਨੂੰ ਜਿਹੜਾ ਮਰਿਆ ਹੋਇਆ ਕਾਗਜ਼ਾਂ ਦੇ ਵਿੱਚ ਘੋਸ਼ਿਤ ਕਰ ਦਿੱਤਾ। ਪੀੜਤ ਸ਼ਖਸ ਨੂੰ ਇਸ ਗੱਲ ਦਾ ਸਰਪੰਚ ਦੇ ਵੱਲੋਂ ਕੀਤੇ ਗਏ ਫੋਨ ਤੋਂ ਪਤਾ ਲੱਗਿਆ। ਜਦੋਂ ਬੀਮਾ ਕੰਪਨੀ ਵਾਲਿਆਂ ਨੇ ਪਿੰਡ ਦੇ ਵਿੱਚ ਜਾ ਕੇ ਛਾਣਬੀਣ ਕੀਤੀ ਤਾਂ ਸਰਪੰਚ ਨੇ ਦੱਸਿਆ ਕਿ ਜਿਸ ਸ਼ਖਸ ਨੂੰ ਮਰਿਆ ਸਾਬਿਤ ਕੀਤਾ ਉਹ ਤਾਂ ਹਜੇ ਜਿਉਂਦਾ ਹੈ ਤਾਂ ਨਾ ਹੀ ਇਸ ਦਾ ਵਿਆਹ ਹੋਇਆ ਹੈ। ਤਾਂ ਕਾਗਜ਼ਾਂ ਵਿੱਚ ਇਸ ਦੀ ਪਤਨੀ ਵੀ ਬਣਾ ਕੇ ਜਿਹੜੀ ਦੱਸੀ ਗਈ। ਤਾਂ ਹੁਣ ਪੁਲਿਸ ਨੂੰ ਇਸ ਗੱਲ ਦੀ ਜਦੋਂ ਸ਼ਿਕਾਇਤ ਮਿਲੀ ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਤੋਂ ਪਰਦਾ ਚੁੱਕਿਆ ਗਿਆ। ਤਾਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਕੋਲ ਸ਼ਿਕਾਇਤ ਆਈ ਤਾਂ ਕੁਝ ਬੰਦਿਆਂ ਦਾ ਗਿਰੋਹ ਹੈ ਜਿਨ੍ਹਾਂ ਨੇ ਕਲੇਮ ਲੈਣ ਵਾਸਤੇ ਸਾਰਾ ਕਾਰਾ ਕੀਤਾ। ਤਾਂ ਉਹ ਟੀਮ ਬਣਾ ਕੇ ਜਾਂਚ ਕਰ ਰਹੇ ਨੇ। ਕਿਹਾ ਜਾ ਰਿਹਾ ਕਿ ਇਸ ਗਿਰੋਹ ਦੇ ਮੈਂਬਰਾਂ ਨੂੰ ਜਲਦ ਕਾਬੂ ਕੀਤਾ ਜਾਵੇਗਾ।
ਹਾਂਜੀ, ਉਹ ਹੁਣੇ ਹੀ ਮੇਰੇ ਕੋਲ 1 ਮਿੰਟ ਪਹਿਲਾਂ ਹੀ ਆਈ ਹੈ ਸ਼ਿਕਾਇਤ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਉਸ ਦਾ ਇੱਕ ਇਸਨੇ ਆਪਣਾ ਕੋਈ ਲੋਨ ਲੈਣਾ ਸੀ। ਲੋਨ ਦੇ ਸਬੰਧ ਦੇ ਵਿੱਚ ਇਹਨੇ ਆਪਣੇ ਕੁਝ ਡਾਕੂਮੈਂਟਸ ਕਿਸੇ ਦੇ ਨਾਲ ਸ਼ੇਅਰ ਕੀਤੇ ਤੇ ਉਹ ਤਿੰਨ ਚਾਰ ਜਣੇ ਦਾ ਜਿਹੜਾ ਇੱਕ ਗੈਂਗ ਹੈ, ਗਰੋਹ ਹੈ, ਜਿਨ੍ਹਾਂ ਨੇ ਉਸ ਡਾਕੂਮੈਂਟਸ ਦੇ ਬੇਸ ਤੇ ਇਹਨੂੰ ਸ਼ੋਅ ਕਰਤਾ। ਪਹਿਲਾਂ ਵਿਆਹ ਕੀਤਾ ਇਹਦਾ ਕਿਸੇ ਨਾਲ, ਇਹਨੂੰ ਕਿਹਾ ਵੀ ਤੇਰਾ ਆਹ ਅਸੀਂ ਕਾਗਜ਼ਾਂ 'ਚ ਹੀ ਵਿਆਹ ਕਰਦੇ ਆ। ਇਹ ਵੀ ਮੈਂ ਬੜਾ ਸਿਆਣਾ ਸਿਆਣਾ ਨਹੀਂ ਸਮਝਦਾ ਇਹਨੂੰ, ਜਿਹਨੇ ਉਹਨਾਂ ਦੇ ਕਹੇ ਤੇ ਇੱਕ ਚਾਹੇ ਪੇਪਰ ਮੈਰਿਜ ਹੈ, what kind of marriage, ਇਹਨੇ ਵਿਆਹ ਕਰ ਲਿਆ। ਤੇ ਹੁਣ ਉਸਨੇ ਇਹਦੀ ਇੰਸ਼ੋਰੈਂਸ ਕੀਤੀ ਹੋਈ ਸੀ ਇਹਦੇ ਦੱਸਣ ਮੁਤਾਬਕ, ਤੇ ਇਹਦੀ ਇੰਸ਼ੋਰੈਂਸ ਦੇ ਬੇਸ ਤੇ ਉਹਨੇ ਇਹਨੂੰ ਮਰਿਆ ਦਿਖਾ ਕੇ ਇਸ ਦਾ ਸਰਟੀਫਿਕੇਟ, ਜਿਵੇਂ ਇਹ ਕਹਿ ਰਿਹਾ ਮੈਨੂੰ ਜਿਹੜਾ ਕੰਪਲੇਨੈਂਟ ਹੈ, ਤੇ ਇਹਨੂੰ ਮਰਿਆ ਦਿਖਾ ਕੇ ਤੇ ਇਸ ਦੇ ਇੰਸ਼ੋਰੈਂਸ ਦੇ ਪੈਸੇ ਲੈਣ ਦੀ ਉਹਨਾਂ ਦੀ ਮਨਸੂਬਾ ਸੀ। ਹਜੇ ਤੱਕ ਲਏ ਨਹੀਂ, ਪਰ ਉਹਨਾਂ ਨੇ ਇਹ ਡਾਕੂਮੈਂਟਸ ਵਗੈਰਾ ਤਿਆਰ ਕੀਤੇ ਆ ਤੇ ਅਸੀਂ ਇਹਨੂੰ ਵੈਰੀਫਾਈ ਕਰਾ ਰਹੇ ਹਾਂ। ਮੈਂ ਡਿਊਟੀ ਲਾਈ ਹੈ, ਸਾਡੀ ਟੀਮਸ ਬਣਾਈ ਹੈ, ਜੋ ਵੀ ਚੀਜ਼ ਸਾਹਮਣੇ ਆਊਗੀ ਉਸ ਹਿਸਾਬ ਨਾਲ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਚੰਗੇ ਭਲੇ ਜਿਉਂਦੇ ਬੰਦੇ ਨੂੰ ਕਾਗਜ਼ਾਂ ਦੇ ਵਿੱਚ ਮਰਿਆ ਹੋਇਆ ਸਾਬਿਤ ਕਰ ਦਿੱਤਾ। ਦਰਅਸਲ ਪੈਸਾ ਕੀ ਕੁਝ ਨਹੀਂ ਕਰਵਾ ਦਿੰਦਾ, ਇਸ ਦੀ ਮਿਸਾਲ ਉਦੋਂ ਦੇਖਣ ਨੂੰ ਮਿਲੀ ਜਦੋਂ ਫਿਰੋਜ਼ਪੁਰ ਦੇ ਰਹਿਣ ਵਾਲੇ ਇੱਕ ਸ਼ਖਸ ਨੂੰ ਜਿਉਂਦੇ ਨੂੰ ਜਿਹੜਾ ਮਰਿਆ ਹੋਇਆ ਕਾਗਜ਼ਾਂ ਦੇ ਵਿੱਚ ਘੋਸ਼ਿਤ ਕਰ ਦਿੱਤਾ। ਪੀੜਤ ਸ਼ਖਸ ਨੂੰ ਇਸ ਗੱਲ ਦਾ ਸਰਪੰਚ ਦੇ ਵੱਲੋਂ ਕੀਤੇ ਗਏ ਫੋਨ ਤੋਂ ਪਤਾ ਲੱਗਿਆ। ਜਦੋਂ ਬੀਮਾ ਕੰਪਨੀ ਵਾਲਿਆਂ ਨੇ ਪਿੰਡ ਦੇ ਵਿੱਚ ਜਾ ਕੇ ਛਾਣਬੀਣ ਕੀਤੀ ਤਾਂ ਸਰਪੰਚ ਨੇ ਦੱਸਿਆ ਕਿ ਜਿਸ ਸ਼ਖਸ ਨੂੰ ਮਰਿਆ ਸਾਬਿਤ ਕੀਤਾ ਉਹ ਤਾਂ ਹਜੇ ਜਿਉਂਦਾ ਹੈ ਤਾਂ ਨਾ ਹੀ ਇਸ ਦਾ ਵਿਆਹ ਹੋਇਆ ਹੈ। ਤਾਂ ਕਾਗਜ਼ਾਂ ਵਿੱਚ ਇਸ ਦੀ ਪਤਨੀ ਵੀ ਬਣਾ ਕੇ ਜਿਹੜੀ ਦੱਸੀ ਗਈ। ਤਾਂ ਹੁਣ ਪੁਲਿਸ ਨੂੰ ਇਸ ਗੱਲ ਦੀ ਜਦੋਂ ਸ਼ਿਕਾਇਤ ਮਿਲੀ ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਤੋਂ ਪਰਦਾ ਚੁੱਕਿਆ ਗਿਆ। ਤਾਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਕੋਲ ਸ਼ਿਕਾਇਤ ਆਈ ਤਾਂ ਕੁਝ ਬੰਦਿਆਂ ਦਾ ਗਿਰੋਹ ਹੈ ਜਿਨ੍ਹਾਂ ਨੇ ਕਲੇਮ ਲੈਣ ਵਾਸਤੇ ਸਾਰਾ ਕਾਰਾ ਕੀਤਾ। ਤਾਂ ਉਹ ਟੀਮ ਬਣਾ ਕੇ ਜਾਂਚ ਕਰ ਰਹੇ ਨੇ। ਕਿਹਾ ਜਾ ਰਿਹਾ ਕਿ ਇਸ ਗਰੋਹ ਦੇ ਮੈਂਬਰਾਂ ਨੂੰ ਜਲਦ ਕਾਬੂ ਕੀਤਾ ਜਾਵੇਗਾ।
ਹਾਂਜੀ, ਉਹ ਹੁਣੇ ਮੇਰੇ ਕੋਲ 1 ਮਿੰਟ ਪਹਿਲਾਂ ਹੀ ਆਈ ਹੈ ਸ਼ਿਕਾਇਤ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਉਸ ਦਾ ਇੱਕ ਇਸਨੇ ਆਪਣਾ ਕੋਈ ਲੋਨ ਲੈਣਾ ਸੀ। ਲੋਨ ਦੇ ਸਬੰਧ ਦੇ ਵਿੱਚ ਇਹਨੇ ਆਪਣੇ ਕੁਝ ਡਾਕੂਮੈਂਟਸ ਕਿਸੇ ਦੇ ਨਾਲ ਸ਼ੇਅਰ ਕੀਤੇ ਤੇ ਉਹ ਤਿੰਨ ਚਾਰ ਜਣੇ ਦਾ ਜਿਹੜਾ ਇੱਕ ਗੈਂਗ ਹੈ, ਗਰੋਹ ਹੈ, ਜਿਨ੍ਹਾਂ ਨੇ ਉਸ ਡਾਕੂਮੈਂਟਸ ਦੇ ਬੇਸ ਤੇ ਇਹਨੂੰ ਸ਼ੋਅ ਕਰਤਾ। ਪਹਿਲਾਂ ਵਿਆਹ ਕੀਤਾ ਇਹਦਾ ਕਿਸੇ ਨਾਲ, ਇਹਨੂੰ ਕਿਹਾ ਵੀ ਤੇਰਾ ਆਹ ਅਸੀਂ ਕਾਗਜ਼ਾਂ 'ਚ ਹੀ ਵਿਆਹ ਕਰਦੇ ਆ। ਇਹ ਵੀ ਮੈਂ ਬੜਾ ਸਿਆਣਾ ਸਿਆਣਾ ਨਹੀਂ ਸਮਝਦਾ ਇਹਨੂੰ, ਜਿਹਨੇ ਉਹਨਾਂ ਦੇ ਕਹੇ ਤੇ ਇੱਕ ਚਾਹੇ ਪੇਪਰ ਮੈਰਿਜ ਹੈ, what kind of marriage, ਇਹਨੇ ਵਿਆਹ ਕਰ ਲਿਆ। ਤੇ ਹੁਣ ਉਸਨੇ ਇਹਦੀ ਇੰਸ਼ੋਰੈਂਸ ਕੀਤੀ ਹੋਈ ਸੀ ਇਹਦੇ ਦੱਸਣ ਮੁਤਾਬਕ, ਤੇ ਇਹਦੀ ਇੰਸ਼ੋਰੈਂਸ ਦੇ ਬੇਸ ਤੇ ਉਹਨੇ ਇਹਨੂੰ ਮਰਿਆ ਦਿਖਾ ਕੇ ਇਸ ਦਾ ਸਰਟੀਫਿਕੇਟ, ਜਿਵੇਂ ਇਹ ਕਹਿ ਰਿਹਾ ਮੈਨੂੰ ਜਿਹੜਾ ਕੰਪਲੇਨੈਂਟ ਹੈ, ਤੇ ਇਹਨੂੰ ਮਰਿਆ ਦਿਖਾ ਕੇ ਤੇ ਇਸ ਦੇ ਇੰਸ਼ੋਰੈਂਸ ਦੇ ਪੈਸੇ ਲੈਣ ਦੀ ਉਹਨਾਂ ਦੀ ਮਨਸੂਬਾ ਸੀ। ਹਜੇ ਤੱਕ ਲਏ ਨਹੀਂ, ਪਰ ਉਹਨਾਂ ਨੇ ਇਹ ਡਾਕੂਮੈਂਟਸ ਵਗੈਰਾ ਤਿਆਰ ਕੀਤੇ ਆ ਤੇ ਅਸੀਂ ਇਹਨੂੰ ਵੈਰੀਫਾਈ ਕਰਾ ਰਹੇ ਹਾਂ। ਮੈਂ ਡਿਊਟੀ ਲਾਈ ਹੈ, ਸਾਡੀ ਟੀਮਸ ਬਣਾਈ ਹੈ, ਜੋ ਵੀ ਚੀਜ਼ ਸਾਹਮਣੇ ਆਊਗੀ ਉਸ ਹਿਸਾਬ ਨਾਲ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।